ਇੱਕ ਵਾਰੀ ਵਾਹਿਗੁਰੂ ਦਾ ਉਚਾਰਨ ਕਰਕੇ ਕਬੀਰ ਸਹੀ ਮੁਖ ਧੰਨ ਹੈ ਜੇ ਮੁਖ ਕਹੀਏ ਰਾਮ। ਕਹਿੰਦੇ ਫਲ ਕਿੰਨਾ ਹੋਏਗਾ? ਕਹਿੰਦੇ ਦੇਹੀ ਕਿਸ ਕੀ ਵਪਰੀ ਪਵਿੱਤਰ ਹੋਏਗੋ ਗ੍ਰਾਮ। ਦੇਹੀ ਦੀ ਗੱਲ ਤਾਂ ਛੱਡ ਦੋ, ਜਿੱਥੇ ਤੱਕ ਆਵਾਜ਼ ਜਾਏਗੀ ਸਾਰਾ ਥਾਂ ਪਵਿੱਤਰ ਹੋ ਜਾਏਗਾ। ਇੱਕ ਵਾਰੀ ਮਹਾਰਾਜ ਜੀ ਦੇ ਪਾਸ ਇੱਕ ਵੱਡਾ ਅਮੀਰ ਆਦਮੀ ਆਇਆ। ਚੌਂਦਾ ਤੇ ਮਾਨਵੀ ਦੋ ਪਿੰਡ ਨੇ, ਉਹਨਾਂ ਪਿੰਡਾਂ ਦਾ ਸੀ। ਉਹਨੇ 3 ਵਿਆਹ ਕਰਾ ਲਏ ਸੀ, ਔਲਾਦ ਨਹੀਂ ਸੀ ਹੁੰਦੀ। ਕੋਈ ਬਦਰੂਹਾਂ ਉਹਨੂੰ ਚਿੰਬੜੀਆਂ ਹੋਈਆਂ ਸੀ ਜਿਹੜੀਆਂ ਉਹਦੇ ਘਰ ਬੱਚਾ ਨਹੀਂ ਸੀ ਆਉਣ ਦਿੰਦੀਆਂ। ਬੜੇ ਯਤਨ ਕਰੇ, ਬੜੇ ਮੰਤਰੀ ਬੁਲਾਏ, ਅਖੀਰ ਮਹਾਰਾਜ ਜੀ ਦੇ ਕੋਲ ਆਇਆ। ਕਹਿਣ ਲੱਗਿਆ, ਮਹਾਰਾਜ ਸਾਰੀ ਦੁਨੀਆ ਭਰ ਦੇ ਯਤਨ ਮੈਂ ਕਰ ਚੁੱਕਿਆ, ਐਸੀਆਂ ਰੂਹਾਂ ਸਾਡੇ ਮਗਰ ਪਈਆਂ ਨੇ, ਦੌਣ 'ਚ ਸਿਰ ਦੇ ਦਿੰਦੀਆਂ, ਗਰਦਨ ਤੋੜਦੀਆਂ ਨੇ। 3 ਮੈਂ ਵਿਆਹ ਕਰਾਏ ਨੇ, ਤਿੰਨਾਂ ਸਰਦਾਰਨੀਆਂ ਨੂੰ ਤੇ ਮੈਨੂੰ ਪੁੱਠਾ ਖੜਾ ਕਰ ਲੈਂਦੀਆਂ ਤੇ ਗਰਦਨ ਤੋੜਦੇ ਆ ਸਾਡੀ। ਕਿਰਪਾ ਕਰੋ ਸਾਨੂੰ ਉਹਨਾਂ ਤੋਂ ਬਚਾਓ ਤੇ ਪੁੱਤਰ ਦੀ ਦਾਤ ਦਿਓ। ਮਹਾਰਾਜ ਕਹਿੰਦੇ ਦੇਖੋ ਭਾਈ, ਪਰਮੇਸ਼ਰ ਦੇ ਨਾਮ ਦੀ ਮਹਿਮਾ ਤੇ ਵਿਸ਼ਵਾਸ ਲਿਆਓ, ਅਖੰਡ ਪਾਠ ਕਰਾਓ, ਕਿਰਪਾ ਹੋ ਜਾਏਗੀ ਮਹਾਰਾਜ ਜੀ ਦੀ। ਸੋ ਅਖੰਡ ਪਾਠ ਉਸ ਪਿੰਡ ਦੇ ਅੰਦਰ ਰੱਖਤਾ। ਸਾਨੂੰ ਮਹਾਰਾਜ ਜੀ ਨੇ ਸਾਰਿਆਂ ਨੂੰ ਹੁਕਮ ਕਰਤਾ ਵੀ ਬਹੁਤ ਸ਼ੁੱਧ ਰਹਿਣਾ, ਬੋਲਣਾ ਨਹੀਂ ਹੈ, ਪਾਠ ਕਰਨਾ ਸ਼ੁੱਧ ਰਹਿ ਕੇ। ਤੇ ਜੇ ਕੋਈ ਗਲਤ ਕੰਮ ਹੋਇਆ, ਸ਼ੁੱਧੀ ਨਾ ਹੋਈ ਪੂਰੀ, ਜੇ ਉਹਨਾਂ ਰੂਹਾਂ ਨੇ ਕੋਈ ਫੇਟ ਕਰਤੀ, ਅਸੀਂ ਜ਼ਿੰਮੇਵਾਰ ਨਹੀਂ ਹਾਂ। ਪਿੰਡ ਦੇ ਬਾਹਰ ਇੱਕ ਕੋਠਾ ਸੀ, ਉਹਦੇ 'ਚ ਡੇਰੇ ਲਾ ਲਏ, ਉੱਪਰ ਚੁਬਾਰਾ ਜਿਹਾ ਬਣਿਆ ਹੋਇਆ ਸੀ, ਬਾਗ ਸੀ ਕੋਈ ਕਿਸੇ ਮਹਾਤਮਾ ਦਾ ਹੋਣਾ। ਉੱਥੋਂ ਜਾ ਕੇ ਪਾਠ ਕਰਦੇ ਹੁੰਦੇ ਤੇ ਦੀਵਾਨ ਮਹਾਰਾਜ ਜੀ ਕਹਿਣ ਲੱਗੇ ਪਿੰਡ 'ਚ ਨਹੀਂ ਲਾਉਣੇ, ਜੈਲਦਾਰ ਦੇ ਘਰੇ ਲਾਉਣੇ ਨੇ। ਬੜਾ ਖੁੱਲ੍ਹਾ ਹਾਤਾ ਸੀ। ਤੇ ਮੈਂ ਦੇਖਿਆ ਇਸ ਘਰ 'ਚ ਦਰਵਾਜ਼ੇ ਦੇ ਉੱਤੇ ਵੀ ਜੰਤਰ ਲਾਇਆ ਹੋਇਆ, ਕੜੀਆਂ ਤੇ ਸ਼ਤੀਰਾਂ ਤੇ, ਘਰ 'ਚ ਕੋਈ ਥਾਂ ਨਾ ਜਿੱਥੇ ਜੰਤਰ ਨਹੀਂ ਸੀ ਲੱਗਿਆ ਹੋਇਆ। ਮੈਂ ਕਿਹਾ, ਮਹਾਰਾਜ ਜੀ ਇਹਨੇ ਤਾਂ ਸਾਰੇ ਕਾਗਜ਼ੇ ਕਾਗਜ਼ ਲਾਏ ਪਏ ਨੇ, ਲਿਖ ਕੇ ਜੰਤਰ ਲਾਏ ਹੋਏ ਨੇ। ਮਹਾਰਾਜ ਕਹਿੰਦੇ ਪ੍ਰੇਮੀਆਂ ਤੂੰ ਹੁਣ ਜੰਤਰ ਲਾਹ ਦੇ, ਤੇਰੇ ਘਰ ਹਰੀ ਦੇ ਨਾਮ ਦਾ ਜੱਗ ਹੋ ਰਿਹਾ, ਜੰਤਰ ਲਾਹ ਦੇ। ਕਹਿੰਦਾ ਮਹਾਰਾਜ ਜੰਤਰ ਜਰਾ ਕੁ ਲਾਹ ਦੇਵਾਂ ਜਦੇ ਫੜ ਲੈਂਦੇ ਆ। ਕਹਿੰਦੇ ਕੋਈ ਨਹੀਂ, ਹੁਣ ਨਹੀਂ ਤੇਰੇ ਕੋਲ ਨੇੜੇ ਆ ਸਕਦੇ, ਇਹ ਤਾਂ ਇਹ ਤੇ ਜਮਦੂਤ ਵੀ ਨੇੜੇ ਨਹੀਂ ਆ ਸਕਦਾ। ਭੂਤਾਂ ਦੀ ਤਾਕਤ ਤਾਂ ਕੁਛ ਵੀ ਨਹੀਂ ਹੈ, ਜਮਦੂਤ ਦੀ ਤਾਕਤ ਤਾਂ ਬਹੁਤ ਵੱਡੀ ਹੈ, ਉਹ ਵੀ ਨੇੜੇ ਨਹੀਂ ਆਉਂਦਾ। ਇੱਕ ਇੱਥੇ ਚੰਡੀਗੜ੍ਹ 'ਚ ਮਹਾਤਮਾ ਰਿਹਾ ਕਰਦੇ ਸੀ, ਮੈਂ ਉਹਨਾਂ ਨਾਲ ਕਾਫੀ ਮਿਲਣਾ ਜੁਲਣਾ ਸੀ ਮੇਰਾ। ਇੱਕ ਦਿਨ ਉਹਨਾਂ ਨੇ ਦੱਸਿਆ, ਕਹਿੰਦੇ ਇੱਕ ਬਨਾਰਸ ਦੇ ਅੰਦਰ, ਅਯੁੱਧਿਆ ਦੇ ਅੰਦਰ ਇੱਕ ਸੇਠ ਸੀ, ਉੱਥੇ ਇੱਕ ਮਹਾਤਮਾ ਗਈ ਹੋਈ ਸੀ, ਬੀਬੀ ਸੀ ਆਨੰਦਮਈ ਮਾਂ ਬੰਗਾਲ ਦੀ। ਉਹ ਜਦ ਪ੍ਰਸ਼ਾਦਾ ਛਕਾ ਰਹੇ ਸੀ, ਉਹਨੇ ਬੱਚੇ ਦੇ ਮਸਤਕ ਵੱਲ ਦੇਖ ਲਿਆ, ਦੇਖ ਕੇ ਆਸ਼ੀਰਵਾਦ ਨਾ ਦਿੱਤੀ। ਉਹ ਸੇਠ ਕਹਿਣ ਲੱਗਿਆ ਵੀ ਮਾਤਾ ਜੀ ਇਹਨੂੰ ਆਸ਼ੀਰਵਾਦ ਦਿਓ। ਕਹਿੰਦੇ ਆਸ਼ੀਰਵਾਦ ਦੇਣ ਵਾਲਾ ਨਹੀਂ ਹੈ। ਕਹਿੰਦੇ ਮਹਾਰਾਜ ਭੇਤ ਦੱਸੋ। ਕਹਿੰਦੇ ਭੇਤ ਕੀ, ਅੱਜ 2 ਵਜੇ ਇਹਨੇ ਚੜ੍ਹਾਈ ਕਰ ਜਾਣਾ। ਖੜੇ ਪੈ ਗਿਆ, ਇਕੱਲਾ ਹੀ ਪੁੱਤਰ ਸੀ ਉਹਦੇ, ਛੋਟਾ ਜਿਹਾ ਸੀ ਅਜੇ।
ਵੀ ਚੜ੍ਹਾਈ ਕਰ ਜਾਣਾ? ਕਹਿੰਦੇ ਹਾਂ ਚੜ੍ਹਾਈ ਕਰ ਜਾਣਾ। ਫਿਰ ਮਹਾਂਪੁਰਸ਼ੋ ਕਿਰਪਾ ਕਰੋ। ਕਹਿੰਦੇ ਦੇਖੋ ਬਈ ਹਰੀ ਦੇ ਨਾਮ 'ਚ ਤਾਕਤ ਹੈ ਵੀ ਜਮਦੂਤ ਨੇੜੇ ਨਾ ਆਵੇ। ਉਹ ਮਹਾਤਮਾ ਮੈਨੂੰ ਦੱਸਣ ਲੱਗੇ, ਕਹਿੰਦੇ ਅਸੀਂ ਅਖੰਡ ਜਾਪ ਸ਼ੁਰੂ ਕਰ ਦਿੱਤਾ ਪਰਮੇਸ਼ਰ ਦੇ ਨਾਮ ਦਾ, ਜਿਵੇਂ ਆਪਾਂ ਵਾਹਿਗੁਰੂ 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 ਜਪਣ ਲੱਗ ਜਾਈਏ। ਕਹਿੰਦੇ ਨਾਲ ਉਹਨਾਂ ਨੇ ਇਹ ਕਹਿਤਾ ਵੀ ਬੱਚੇ ਨੂੰ ਕੋਲ ਪਾ ਲਓ, ਇਹਦੇ ਆਲੇ ਦੁਆਲੇ ਕੁੰਡਲ ਬਣਾ ਕੇ ਜਪੋ। ਤੇ ਬਾਕੀ ਸਾਰੇ ਮਹਾਤਮਾ ਕੋਈ ਬਾਗ 'ਚ ਬਿਠਾਲਤਾ, ਕੋਈ ਕੋਠੀ ਦੇ ਉੱਪਰ ਬਿਠਾਲਤਾ, ਵੀ ਜਦੋਂ ਜਮਦੂਤ ਆਵੇ ਉਸੇ ਵੇਲੇ ਉੱਚੀ ਉੱਚੀ ਵਾਹਿਗੁਰੂ ਰਾਮ ਜਪਣ ਲੱਗ ਜਾਓ, ਜੋ ਨਾਮ ਸੀ। ਉਹ ਕਹਿਣ ਲੱਗੇ ਮੇਰੀ ਡਿਊਟੀ ਸੀ 2 ਵਜੇ, ਮੈਂ ਕੀ ਦੇਖਿਆ, ਇੱਕ ਦੋ ਬੰਦੇ ਆਏ ਨੇ, ਇੱਕ ਦੇ ਕੱਛ ਵਿੱਚ ਬਹੀ ਦਿੱਤੀ ਹੋਈ ਹੈ ਤੇ ਉਹ ਉਂਗਲੀ ਨਾਲ ਦੱਸ ਰਿਹਾ ਵੀ ਉਹ ਜਿਹੜਾ ਪਿਆ ਨਾ ਬੱਚਾ ਉਹਦੇ ਪ੍ਰਾਣ ਲਿਜਾਣੇ ਨੇ। ਕਹਿੰਦੇ ਮੇਰੀ ਅਚਾਨਕ ਇਹ ਨਿਗਾਹ ਪੈ ਗਈ, ਮੈਂ ਕਹਿੰਦਾ ਉੱਚੀ ਦੇ ਕੇ ਬੋਲਤਾ ਨਾਮ। ਮਹਾਰਾਜ ਕਹਿੰਦੇ ਨਾਮ ਸੁਣਤ ਜਮ ਦੂਰੋਂ ਭਾਗੇ। ਜੇ ਨਾਮ ਸੁਣ ਲਵੇ ਜਮਦੂਤ ਨੱਠਣਾ ਸ਼ੁਰੂ ਕਰ ਦਿੰਦਾ, ਉੱਥੇ ਆਇਆ ਨਹੀਂ ਕਰਦਾ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟੇ ਨਿਕਟ ਨਾ ਜਾਈਓ ਦੂਤ। ਇੱਕ ਵਾਰੀ ਜੇ ਬੋਲ ਪਵੇ ਕਹਿੰਦੇ ਨੇੜੇ ਨਹੀਂ ਆਇਆ ਕਰਦੇ। ਸੋ ਇਸ ਤਰ੍ਹਾਂ ਕਹਿੰਦੇ ਸਾਰੇ ਹੀ ਫਿਰ ਪਰਮੇਸ਼ਰ ਦਾ ਨਾਮ ਉਚਾਰਨ ਲੱਗ ਗਏ। ਕਹਿੰਦੇ ਟਾਈਮ ਲੰਘ ਗਿਆ, ਅਖੀਰ ਉਡੀਕ ਉਡੀਕ ਕੇ ਮੁੜ ਗਏ। ਜਿਉਂ-ਜਿਉਂ ਅਸੀਂ ਉੱਚੀ ਨਾਮ ਜਪੀਏ ਤਿਉਂ ਤਿਉਂ ਪਾਸੇ ਨੂੰ ਜਾਣ, ਨੇੜੇ ਨਾ ਆਉਣ। ਕਹਿੰਦੇ ਫਿਰ ਉਹ ਬੱਚਾ ਬਚ ਗਿਆ। ਜਿਵੇਂ ਜਿਵੇਂ ਮਹਾਰਾਜ ਜੀ ਕਹਿਣ ਲੱਗੇ ਵੀ ਕੀਰਤਨ ਅੰਦਰ ਕਰਨਾ ਹੈ ਤੇ ਐਂ ਕਰੋ ਕੋਠਿਆਂ ਤੇ ਵੀ ਬਹਿ ਜਾਓ, ਮਕਾਨ 'ਚ ਵੀ ਬਹਿ ਜਾਓ, ਇੰਨੀ ਉੱਚੀ ਬੋਲੋ ਕਿ ਪਿੰਡ ਤੋਂ ਬਾਹਰ ਨਿਕਲ ਜਾਵੇ ਆਵਾਜ਼। ਜੇ ਰੂਹਾਂ ਇੱਥੋਂ ਕੱਢਦੀਆਂ ਤਾਂ ਪਿੰਡ ਵਿੱਚ ਰਹਿ ਜਾਣਗੀਆਂ। ਸੋ ਬੜਾ ਉੱਚੀ ਕੀਰਤਨ ਚੜ੍ਹਦੀ ਕਲਾ ਦਾ ਹੋਇਆ। ਸਾਰੇ ਪਿੰਡ ਦੇ ਲੋਕ ਬਾਹਰ ਜਾ ਜਾ ਸੁਣਨ ਵੀ ਸਾਡੇ ਪਿੰਡ ਤੋਂ ਬਾਹਰ ਆਵਾਜ਼ ਆ ਰਹੀ ਹੈ। ਫੇਰ ਉਹਦੇ ਲੜਕਾ ਹੋਇਆ। ਸੋ ਇਹ ਨਾਮ ਦੀ ਮਹਿਮਾ ਸਾਧ ਸੰਗਤ ਜੀ ਦਾ ਛੋਟੀ ਛੋਟੀਆਂ ਗੱਲਾਂ ਨੇ, ਵੱਡੀਆਂ ਵੱਡੀਆਂ ਨੇ। ਗੁਰੂ ਮਹਾਰਾਜ ਜੀ ਲਿਖਦੇ ਨੇ ਕਿ ਹਰ ਹਰ ਨਾਗਸ਼ ਹਰੇ ਪ੍ਰਾਨ, ਅਜਾਮਲ ਕੀਓ ਬੈਕੁੰਠ ਥਾਨ। ਨਾਮ ਜਪਣ ਦੇ ਨਾਲ ਅਜਾਮਲ ਪਾਪੀ ਨੂੰ, ਜਿਹਨੂੰ ਸਾਰੀ ਦੁਨੀਆ ਜਾਣਦੀ ਹੈ, ਉਹਨੂੰ ਬੈਕੁੰਠ ਵਿੱਚ ਥਾਨ ਮਿਲ ਗਿਆ। ਸੂਆ ਪੜਾਵਤ ਗਨਕਾ ਤਰੀ, ਸੋ ਹਰ ਨੈਨੋ ਕੀ ਪੂਤਰੀ। ਤੋਤੇ ਨੂੰ ਰਾਮ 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 ਕਹਾਉਂਦੀ ਹੋਈ ਗਨਕਾ ਤੁਰ ਗਈ। ਸੋ ਉਹ ਜਿਹੜਾ ਵਾਹਿਗੁਰੂ ਹੈ ਨੈਣਾਂ ਦੀ ਪੁਤਲੀ ਤੋਂ ਵੀ ਨੇੜੇ ਹੈ, ਅੱਖਾਂ ਦੀ ਪੁਤਲੀ ਤਾਂ ਦੂਰ ਆ, ਜੇ ਉਸ ਤੋਂ ਵੀ ਨੇੜੇ ਹੈ। ਕੈਸੀ ਕੰਸ ਮਥਨ ਜਿਨ ਕੀਆ, ਕੇਸਾਂ ਤੋਂ ਫੜ ਕੇ ਜਿਹਨੇ ਕੰਸ ਦਾ ਵੱਧ ਕੀਤਾ। ਜੀ ਦਾਨ ਕਾਲੀ ਕੋ ਦੀਆ, ਪ੍ਰਣਵੇ ਨਾਮਾ ਐਸੋ ਹਰੀ, ਜਾਸ ਜਪਤ ਭੈ ਆਪਦਾ ਟਰੀ। ਇਕਨਾਂ ਨੂੰ ਜਮਦੂਤ ਲੈਣ ਵਾਸਤੇ ਆਇਆ ਕਰਦੇ ਨੇ, ਇਕਨਾਂ ਨੂੰ ਭਗਵਾਨ ਲੈਣ ਵਾਸਤੇ ਆਇਆ ਕਰਦੇ ਨੇ। ਭਗਵਾਨਾਂ ਵਾਲਿਆਂ ਨੂੰ ਆਪਣੇ ਹੀ ਬਹੁਤ ਸੁੰਦਰ ਦੇਹਾਂ ਵਾਲੇ ਜਿਨ੍ਹਾਂ ਨੂੰ ਦੇਵਗਣ ਕਹਿੰਦੇ ਨੇ ਉਹ ਆਇਆ ਕਰਦੇ ਨੇ। ਗੁਰਸਿੱਖਾਂ ਨੂੰ ਲੈਣ ਵਾਸਤੇ ਗੁਰੂ ਦੇ ਸਿੱਖ ਆਇਆ ਕਰਦੇ ਨੇ। ਜਿੱਡਾ ਜਿੱਡਾ ਦਰਜਾ ਉੱਚਾ ਹੈ ਓਡੇ ਓਡੇ ਹੀ ਉੱਚੇ ਆਪ ਆਉਂਦੇ ਨੇ। ਜਿਨ੍ਹਾਂ ਨੇ ਸੇਵਾ 'ਚ ਜ਼ਿੰਦਗੀ ਲਾਤੀ ਉਹਨੂੰ ਗੁਰੂ ਨਾਨਕ ਸਾਹਿਬ ਆਪ ਲੈਣ ਆਉਂਦੇ ਨੇ।
ਮੇਰੇ ਇੱਕ ਮਿਲਣ ਵਾਲੇ ਸੀ, ਯੂਪੀ ਦੀ ਬਾਤ ਹੈ, ਉਹਨਾਂ ਦਾ ਨਾਮ ਕਰਨਲ ਲਾਲ ਸਿੰਘ ਸੀ। ਇੱਥੇ ਪਟਿਆਲੇ ਦੀ ਫੌਜ ਵਿੱਚ ਕਰਨਲ ਹੋਇਆ ਕਰਦੇ ਸੀ। ਉੱਥੇ ਬੜਾ ਵੱਡਾ ਫਾਰਮ ਸੀ। ਨਾਨਕ ਮਤਾ ਸਾਹਿਬ ਦੀ ਸੇਵਾ, ਰੀਠਾ ਸਾਹਿਬ ਦੀ, ਬਗੇਸ਼ਰ ਸਾਹਿਬ ਦੀ, ਅਲਮੋੜੇ ਦੇ ਗੁਰਦੁਆਰੇ ਦੀ, ਹੋਰ ਅਨੇਕਾਂ ਸੇਵਾ ਉਹਨਾਂ ਨੇ ਕੀਤੀਆਂ। ਰੀਠਾ ਸਾਹਿਬ 30-31 ਵਿਘੇ ਜ਼ਮੀਨ ਲੈ ਕੇ ਗੁਰਦੁਆਰੇ ਦੇ ਨਾਲ ਬਣਾਈ। ਹਰ ਵਕਤ ਧਿਆਨ ਰਹਿੰਦਾ ਸੀ ਗੁਰੂ ਘਰ ਦੀ ਸੇਵਾ 'ਚ। ਉੱਥੇ ਇਸੇ ਤਰ੍ਹਾਂ ਸਤਸੰਗ ਚੱਲਦੇ ਸੀ, ਉਹਦੇ ਵਿੱਚ ਵੀ ਉਹ ਬਹੁਤ ਸਹਿਯੋਗ ਦਿੰਦੇ ਰਹਿੰਦੇ ਸੀ। ਬਿਮਾਰ ਹੋ ਗਏ, ਦਿੱਲੀ ਲੈ ਗਏ, ਡਾਕਟਰ ਸਾਰੇ ਖੜ੍ਹੇ ਨੇ, ਚੜ੍ਹਾਈ ਕਰਕੇ ਜਦੋਂ ਵਾਪਸ ਆਏ ਤਾਂ ਉਹਨਾਂ ਦਾ ਲੜਕਾ ਮੇਜਰ ਜਨਰਲ ਰਜਿੰਦਰ ਸਿੰਘ ਅੱਜ ਕੱਲ੍ਹ ਹੈ, ਤੇ ਇੱਕ ਹਰਮਿੰਦਰ ਸਿੰਘ ਕਹਿਣ ਲੱਗੇ, ਅੰਕਲ ਜੀ ਤੁਸੀਂ ਇਹਨਾਂ ਦੇ ਸਰੀਰ ਨੂੰ ਹੱਥ ਲਾਓ ਤਾਂ ਮੇਰੇ ਪਿਤਾ ਜੀ ਦੀ ਰੂਹ ਜਿਹੜੀ ਹੈ ਸ਼ਾਂਤ ਹੋਣੀ ਹੈ। ਮੈਂ ਕਿਹਾ ਕੀ ਗੱਲ? ਕਹਿੰਦੇ ਤੁਹਾਨੂੰ ਬਹੁਤ ਯਾਦ ਕਰਦੇ ਰਹੇ ਨੇ ਆਖਰੀ ਸਮੇਂ 'ਚ। ਮੈਂ ਕਿਹਾ ਤੁਸੀਂ ਐਂ ਦੱਸੋ ਬਈ ਅੰਤ ਸਮੇਂ ਕੋਈ ਘਟਨਾ, ਕੋਈ ਬਚਨ ਹੋਇਆ ਤੁਹਾਡਾ, ਇਹਨਾਂ ਦਾ ਕੀ ਹਾਲਤ ਸੀ ਇਹਨਾਂ ਦੀ ਜਦੋਂ ਅੰਤ ਸਮਾਂ ਆਇਆ? ਕਹਿੰਦੇ ਜਦੋਂ ਮਰਨ ਤੋਂ ਅੱਧਾ ਘੰਟਾ ਪਹਿਲਾਂ ਇਹ ਚੁੱਪ ਕਰ ਗਏ। ਅਸੀਂ 8 ਜਣੇ ਆਲੇ ਦੁਆਲੇ ਖੜ੍ਹੇ ਸੀ ਤੇ ਸਾਡੇ ਚਾਚਾ ਜੀ ਡਾਕਟਰ ਮੁਨਸ਼ੀ ਸਿੰਘ ਕਹਿਣ ਲੱਗੇ, ਲਾਲ ਸਿਆਂ ਤੂੰ ਸਾਨੂੰ ਪਛਾਣਦਾ ਹੈ? ਕਹਿੰਦਾ ਇੱਕਦਮ ਨੇਤਰ ਖੋਲ ਲਏ। ਕਹਿੰਦੇ ਲੈ ਪਛਾਣਦਾ ਨਹੀਂ, ਫਲਾਣਾ ਫਲਾਣਾ। ਕਹਿੰਦੇ ਸਾਡੇ ਸਾਰਿਆਂ ਦੇ ਨਾਂ ਲੈ ਤੇ। ਕਹਿੰਦੇ ਤੂੰ ਚੁੱਪ ਕਿਉਂ ਕਰ ਗਿਆ? ਕਹਿੰਦਾ ਮੈਨੂੰ ਕੋਈ ਐਸਾ ਆਨੰਦ ਆ ਰਿਹਾ ਜਿਹੜਾ ਕਦੇ ਦੇਖਿਆ ਹੀ ਨਹੀਂ, ਇੰਨਾ ਸਵਾਦ ਆ ਰਿਹਾ ਅੰਦਰ, ਕੋਈ ਖੁਸ਼ੀ ਓ ਖੁਸ਼ੀ ਆ ਰਹੀ ਹੈ, ਪਤਾ ਨਹੀਂ ਕੀ ਗੱਲ ਹੈ। ਕਹਿੰਦੇ ਮੈਨੂੰ ਬੁਲਾਓ ਨਾ। ਕਹਿੰਦੇ ਪੈ ਗਏ ਇਸ ਤਰ੍ਹਾਂ ਹੀ। ਜਦ ਕਾਫੀ ਸਮਾਂ ਕੋਈ ਲੰਘ ਗਿਆ, 20-25 ਮਿੰਟ, ਕਹਿੰਦੇ ਨੇਤਰ ਖੋਲੇ। ਕਹਿੰਦੇ ਲਓ ਬਈ, ਕਹਿੰਦੇ ਲਓ ਸਾਹਮਣੇ ਗੁਰੂ ਨਾਨਕ ਸਾਹਿਬ ਆ ਗਏ, ਬੋਲ ਗੁਰੂ ਨਾਨਕ ਦੇਵ ਕੀ ਜੈ, ਬੋਲ ਗੁਰੂ ਅੰਗਦ ਸਾਹਿਬ ਕੀ ਜੈ। ਕਹਿੰਦੇ ਦਸਾਂ ਪਾਤਸ਼ਾਹੀਆਂ ਦੀ ਜੈ ਬੁਲਾ ਕੇ ਸਾਰਿਆਂ ਵੱਲ ਦੇਖਿਆ ਸਾਡੇ। ਕਹਿੰਦਾ ਲਓ ਵੀ ਗੁਰੂ ਨਾਨਕ ਸਾਹਿਬ ਲੈਣ ਆ ਗਏ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਹੱਥ ਇੱਧਰ ਰੱਖ ਲਿਆ, ਇੱਕ ਇੱਧਰ ਰੱਖ। ਮੈਂ ਕਿਹਾ ਫੇਰ ਇਹ ਤਾਂ ਵੱਡੇ ਵੱਡੇ ਯੋਗੀਆਂ ਨੂੰ ਨਹੀਂ ਗਤੀ ਪ੍ਰਾਪਤ ਹੁੰਦੀ ਜਿਹੜੀ ਤੁਹਾਡੇ ਪਿਤਾ ਜੀ ਨੂੰ ਪ੍ਰਾਪਤ ਹੋ ਗਈ। ਕਿਉਂਕਿ ਕਿਸ ਕਾ ਘਾਲਿਆ ਇੱਕ ਤਿਲ ਨਾ ਗਵਾਈ, ਗੁਰੂ ਨਾਨਕ ਸਾਹਿਬ ਗਵਾਉਂਦੇ ਨਹੀਂ ਹੈ। ਜਿਹੜਾ ਵੀ ਸੇਵਾ ਕਰਦਾ ਹੈ ਉਹ ਸੇਵਾ ਦੇ ਉੱਤੇ ਪ੍ਰਸੰਨ ਹੋ ਜਾਂਦੇ ਨੇ। ਨਾਮ ਜਪਦਾ ਨਾਮ ਜਪਣ ਵਾਲੇ ਤੇ ਪ੍ਰਸੰਨ ਹੋ ਜਾਂਦੇ ਨੇ ਤੇ ਫਿਰ ਆਪ ਲੈਣ ਆਉਂਦੇ ਨੇ।